ਪੰਜਾਬ ਸਰਕਾਰ ਦਾ ਸ਼ਲਾਘਾਯੋਗ ਕਦਮ ਸੀਐਮ ਭਗਵੰਤ ਮਾਨ ਦੀ ਬਦੌਲਤ ਗਰੀਬ ਬਜ਼ੁਰਗ ਦੇ ਚਿਹਰੇ ਤੇ ਆਈ ਮੁਸਕਾਨ 2 ਮਹੀਨੇ ਪਹਿਲਾਂ ਇੱਕ ਬਜ਼ੁਰਗ ਦੀਆਂ 40 ਬੱਕਰੀਆਂ ਕਣਕ ਦੀ ਨਾੜ ਨੂੰ ਅੱਗ ਲੱਗਣ ਕਰਨ ਮੱਚ ਕੇ ਸਵਾਹ ਹੋ ਗਈਆਂ ਸੀ ਉਸ ਬਜ਼ੁਰਗ ਨੂੰ ਪੰਜਾਬ ਸਰਕਾਰ ਨੇ 8,30,000 ਰੁਪਏ ਦੀ ਵਿੱਤੀ ਸਹਾਇਤਾ ਦਿੱਤੀ ਹੈ ਉੱਥੇ ਹੀ ਬਜ਼ੁਰਗ ਚੈੱਕ ਲੈਣ ਵੇਲੇ ਭਾਵੁਕ ਹੋ ਗਿਆ ਤੇ ਐਮਐਲਏ ਨਰਿੰਦਰ ਕੋਰਪਰਾਜ ਨੇ ਇਸ ਬਜ਼ੁਰਗ ਦੇ ਹੰਝੂ ਪੂੰਝੇ ਉੱਥੇ ਹੀ ਬਜ਼ੁਰਗ ਨੇ ਪੰਜਾਬ ਸਰਕਾਰ ਦਾ ਦਿਲੋਂ ਧੰਨਵਾਦ ਕੀਤਾ ਅਤੇ ਕਿਹਾ ਕਿ ਜਿੱਤਨ ਤੋਂ ਬਾਅਦ ਕੋਈ ਵੀ ਲੀਡਰ ਕਿਸੇ ਦੀ ਸਾਰ ਨਹੀਂ ਲੈਂਦਾ ਪਰ ਮੇਰੇ ਮਾੜੇ ਸਮੇਂ ਵਿੱਚ ਪੰਜਾਬ ਸਰਕਾਰ ਮੇਰੇ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ ਮੰਦਰ ਸਿੰਘ ਜੀ ਇੰਦਰ ਸਿੰਘ ਜੀ ਅੱਜ ਨੂੰ ਤਕਰੀਬਨ 2 ਮਹੀਨੇ ਪਹਿਲਾਂ ਤੁਹਾਡੀਆਂ ਬੱਕਰੀਆਂ ਜਿਹੜੀਆਂ ਹੈਗੀਆਂ ਨੇ ਕੰਮ ਦੀ ਅੰਨਾਂੜ ਨੂੰ ਅਗਲੇੰਕਰ ਕਾਰਨ ਮੱਚ ਕੇ ਸਵਾਹ ਹੋ ਗਈਆਂ ਸੀਗੀਆਂ ਹਾਂਜੀ ਹਾਂ ਤੇ ਅੱਜ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਵਿੱਚ ਹੀ ਸਾਡਾ ਲਿੱਤੀ ਕੀ ਕਹਿਣਾ ਚਾਹੁੰਦੇ ਇਹਨੂੰ ਬਹੁਤ ਧੰਨਵਾਦ ਹੈ ਜੀ ਇਹਦੇ ਸਰਕਾਰ ਦੇ ਜਿਹੜਾ ਦੋ ਵਾਰੀ ਦੀ ਭਰਾਜ ਘਰੇ ਆ ਗਈ ਨਹੀਂ ਹਰੇਕ ਮੰਤਰੀ ਇੰਨੀ ਗੌਰ ਕਰਦਾ ਨਹੀਂ ਜਦ ਨਹੀਂ ਇਹਨੇ ਗੌਰ ਕਰੀ ਮਹਿਦਾ ਜਣੇ ਨੇ ਉਸਦੇ ਵੀ ਇੱਥੇ ਬਹਿ ਕੇ ਕਰਕੇ ਕੀਤੀ ਅੱਜ ਵੀ ਇਹਨੂੰ ਘਰੇ ਆਉਣਾ ਪੈ ਗਿਆ ਪਰ ਇਹਨੇ ਕੁ ਆਵਦਾ ਵਾਦਾ ਪੂਰਾ ਕਰਤਾ ਕਿ ਤੁਸੀਂ ਕਹਿੰਦੇ ਸੀ ਕਹਿੰਦੇ ਕੀ ਪਤਾ ਸਰਕਾਰ ਦਾ ਕਰੇ ਨਾ ਕਰੇ ਵੀਦਾਂ ਸਾਲਾਂ ਦੇ ਸਾਲ ਚੱਪ ਜਾਂਦੇ ਆ ਪਰ ਇਹਨੇ ਬਹੁਤ ਮਗਰਾ ਰੱਖਿਆ ਇਸ ਚੀਜ਼ ਦਾ ਸਰ ਪੈ ਜਿਹੜੇ ਐਮਐਲਏ ਕੌਣ ਨੇ ਹੈ ਐਮਐਲਏ ਕੌਣ ਨੇ ਬਰਾਜਤੀ ਜੀ ਹਾਂ ਜੀ ਹਾਂ ਸਿੰਗਲੂ ਜੀ ਕਿੰਨੀ ਮਿਤੀ ਸਾਈਟ ਤੱਕ ਇਹ ਨਹੀਂ ਦਿੱਤੀ ਕਿ ਤੁਹਾਨੂੰ ਅੱਜ ਚੈੱਕ ਸੌਂਪਿਆ ਗਿਆ ਅੱਜ ਇਹ ਦਿੱਤਾ ਗਿਆ ਜੀ 8 ਲੱਖ 30 ਹਜ਼ਾਰ ਦਾ ਠੀਕ ਹੈ ਹਾਂ 8 ਲੱਖ ਸਾਈਟ ਤਾਂ ਹੋ ਗਈ ਕਿਉਂਕਿ ਤੁਸੀਂ ਅੱਜ ਹਾਂ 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 ਲੇ ਉਹਨਾਂ ਦੇ ਸਰਤੀ ਕੰਮ ਕਰਨਾ ਸੀਗਾ ਪਸ਼ੂ ਪਾਲੇ ਸੀ ਵਿਚਾਲੀ ਬੀਤੀ ਵਿੱਚੋਂ ਵੇਚ ਦਿਆਂਗੇ ਬਾਕੀ ਮਗਰ ਤਾਂ ਫੇਰ ਵਧੀ ਜਾਂਦੇ ਨੇ ਵੇਚਤੀਆਂ ਦੋ ਤਿੰਨ ਬਾਰਾ ਉਹਨੇ ਫੇਰ ਵੱਜ ਜਾਂਦੇ ਨੇ ਤਾਂ ਖੇਤੀ ਵਾਲਾ ਕੰਮ ਹੈ ਤਾਂ ਆਪਣੇ ਜੇ ਫਸਲ ਲੱਗ ਜੇ ਤਾਂ ਕੁਝ ਹੋ ਜਾਂਦਾ ਇਹ ਹੁਣ ਜਿਵੇਂ ਜਿਵੇਂ ਜੱਟ ਜ਼ਮੀਨ ਬੈਹ ਕਰਦੇ ਉਹਦੇ ਪੱਲੇ ਕੱਖ ਨਹੀਂ ਰਹਿੰਦਾ ਮੇਰਾ ਉਹ ਕੰਮ ਹੋ ਗਿਆ ਤਾਂ ਦੇ ਵਿੱਚ ਪੰਜਾਬ ਸਰਕਾਰ ਤੁਹਾਡੇ ਮਾੜੇ ਸਮੇਂ ਮੋਢੇ ਨਾਲ ਮੋਟਾ ਲਾ ਕੇ ਹੈ ਜੀ ਹਾਂ ਮੋਢੇ ਨਾਲ ਮੋਟਾ ਕਿ ਮੈਨੂੰ ਡਿੱਗੇ ਪੈਨੂੰ ਖੜਾ ਕਰ ਲਿਆ ਇਹਨੇ ਸਰਕਾਰ ਨੇ ਜਿਹੜੇ ਸਰਕਾਰ ਦਾ ਇੰਨਾ ਕਿ ਧੰਨਵਾਦ ਆ ਮੈਂ ਤਾਂ ਕਹਿੰਦਾ ਵੀ ਜਿੰਨਾ ਮੇਰਾ ਪਿੱਛਾ ਪੂਰਤਾ ਇਹਨਾਂ ਨੇ ਇਹਨਾਂ ਨਹੀਂ ਕਿਸੇ ਕੋਈ ਪੂਰਦਾ ਸ੍ਰੀ ਮਾਨ ਸਾਹਿਬ ਨੂੰ ਧੰਨਵਾਦ ਕਰਦੇ ਹਾਂ ਜੀ ਹਾਂ ਮਾਨ ਸਾਹਿਬ ਨੂੰ ਬਹੁਤ ਧੰਨਵਾਦ ਆ ਜਿਹੜੇ ਨੇ ਉੱਤੋਂ ਛੇਤੀ ਗੌਰ ਕਰਕੇ ਭੇਜਿਆ ਅੱਗੇ ਬਰਾਜਵੀਂ ਸਰੂਰ ਤੋਂ ਇਹਨੇ ਵੀ ਬਹੁਤ ਛੇਤੀ ਕਿਹਾ ਇਹਨੇ ਕਿਹਾ ਸੀ ਵੀ ਜਿੱਦੇ ਉੱਥੇ ਮੇਰੇ ਉਹ ਪਹੁੰਚ ਗਈ ਵੀ ਉਹਦੀ ਵਾਪਸ ਪੈਸੇ ਹੋਣਗੇ ਤਾਂ ਦੁਬਾਰਾ ਪੁੱਤਰਾ ਮੈਂ ਪਾ ਲਵਾਂਗਾ ਜੀ ਹਾਂ ਜੀ ਦੁਬਾਰਾ ਪਾ ਲਵੋਗੇ ਫਿਰ ਇਹਨਾਂ ਨੂੰ ਨਹੀਂ ਬੱਕਰੀਆਂ ਪਾਵਾਂਗੇ ਜੀ ਭੇਡਾਂ ਹੁਣ ਮੁੰਡਾ ਕਰਨ ਤੋਂ ਬਹੁਤ ਘੌਲ ਮੰਨਦੇ ਆ। ਉਹਦਾ ਮਤ ਖੜਗੀਆਂ ਦੀਆਂ। ਨਾ ਹੀ ਉਨੀ ਪੜ੍ਹਾਈ ਹੋਵੇ ਹੁਣ ਭੇਡਾਂ ਦੀ। ਤਾਂ ਦੁਬਾਰਾ ਘਰ ਚੋਂ ਰੋਣ ਕਰ ਲੱਗਣੀਆਂ ਸੀ। ਹਾਂ ਦੁਬਾਰਾ ਲੱਗਣੀਆਂ ਸੀ। ਤਾਂ ਕੰਮ ਕਰੇ ਇਸੇ ਬੱਕਰੀਆਂ ਨਾਲ। ਬਾਈ ਇਹਨਾਂ ਨਾਲ ਹੀ ਚੱਲਦਾ ਜੀ। ਤਿੰਨ ਪੀੜੀਆਂ ਹੋ ਗਈਆਂ ਜੀ ਸਾਡੇ। ਤੀਜੀ ਚ ਮੁੰਡਾ ਜਾਂਦਾ। ਤੀਜੀ ਚ ਮੁੰਡਾ ਬਾੜ ਕਰਦਾ। ਮੈਂ ਅੱਜ ਤੁਸੀਂ ਇਹਨਾਂ ਗਰੀਬ ਪਰਿਵਾਰ ਦੇ ਲਈ ਸਹਾਰਾ ਬਣ ਕੇ ਆਏ ਹਾਂ। ਇਹਨਾਂ ਦੀ 2 ਮਹੀਨੇ ਪਹਿਲਾਂ ਬੱਕਰੀਆਂ ਮੱਚੀਆਂ ਸੀਗੀਆਂ ਤੇ ਅੱਜ ਸਰਕਾਰੀ ਫੰਡ ਦੇ ਤਹਿਤ ਅ ਜਿਨ੍ਹਾਂ ਨੂੰ ਵਿਕੀ ਸਹਾਇਤਾ ਦਿੱਤੀ ਗਈ ਹੈ। ਕੀ ਕਹਿਣਾ ਚਾਹੋਗੇ ਬਿਲਕੁਲ ਤੁਹਾਡੇ ਯਾਦ ਹੋਊਗਾ ਮੀਡੀਆ ਤੇ ਵੀ ਕਾਫੀ ਵੀਡੀਓ ਜਿਹੜੀ ਵਾਇਰਲ ਹੋਈ ਸੀਗੀ ਤਕਰੀਬਨ 40 ਦੇ ਕਰੀਬ ਜਿਹੜੀਆਂ ਭੇਡਾਂ ਤੇ ਬੱਕਰੀਆਂ ਜਿਹੜੀਆਂ ਸਰਦਾਰ ਮਹਿੰਦਰ ਸਿੰਘ ਜੀ ਮੇਰੇ ਕੋਲ ਬਜ਼ੁਰਗ ਖੜੇ ਆ ਜਿਨ੍ਹਾਂ ਨੇ ਜਿਨ੍ਹਾਂ ਨੂੰ ਪਾਲਦੇ ਸੀ ਰੋਜ਼ ਆਪਣੀ ਉਹਨਾਂ ਨੂੰ ਤੇ ਆਪਣਾ ਘਰ ਦਾ ਜਿਹੜਾ ਗੁਜ਼ਾਰਾ ਜਿਹੜਾ ਰੋਜ਼ੀ ਰੋਟੀ ਚਲਾਉਂਦੇ ਸੀਗੇ ਸੋ ਅਚਾਨਕ ਉਸ ਟਾਈਮ ਕਿਉਂਕਿ ਮੌਸਮ ਸੀਜ਼ਨ ਦਾ ਸੀਗਾ ਤੇ ਜਿਹੜੀ ਅੱਗ ਲੱਗੀ ਤੇ ਉਹ ਆਗ ਜਿਹੜੀ ਇਹਨਾਂ ਦੇ ਬਾੜੇ ਤੱਕ ਜਿਹੜੀ ਪਹੁੰਚ ਗਈ ਤੇ ਉਹ ਜਿਹੜੀਆਂ 40 ਜਿਹੜੀਆਂ ਪੇਡਾਂ ਤੇ ਬੱਕਰੀਆਂ ਜਿਹੜੀਆਂ ਜਿਹੜੀਆਂ ਦਰਦਨਾਕ ਮੌਤ ਦੇ ਨਾਲ ਸੜ ਕੇ ਜਿਹੜੀ ਉਹਨਾਂ ਦੀ ਮੌਤ ਹੋਈ ਸੀਗੀ ਸੋ ਜਿਹੜਾ ਕਿ ਇੱਕ ਕੋਈ ਵੀ ਬੰਦਾ ਸੀ ਜਿਹੜਾ ਦੇਖ ਕੇ ਉਹਦਾ ਸੁਭਾਅਕ ਸੀ ਆਪਣੇ ਆਪ ਜਿਹੜਾ ਰੋਣ ਨਿਕਲ ਆਉਂਦਾ ਸੀ ਸੋ ਬਜ਼ੁਰਗਾਂ ਦੇ ਅੱਖਾਂ ਦੇ ਜਿਹੜੇ ਹੰਝੂ ਸੀ ਉਸ ਟਾਈਮ ਜਿਹੜਾ ਰੋਕਣ ਦਾ ਨਾਮ ਨਹੀਂ ਸੀ ਲੈ ਰਹੇ ਸੋ ਕਿਉਂਕਿ ਮੈਂ ਹਲਕਾ ਸੰਗਰੂਰ ਤੋਂ ਮੈਨੂੰ ਨੁਮਾਇੰਦਗੀ ਜਿਹੜੀ ਇਹਨਾਂ ਲੋਕਾਂ ਨੇ ਦਿੱਤੀ ਆ ਪਿੰਡ ਅਮਰ ਜਿਹੜਾ ਰਾਮਗੜ੍ਹ ਦੇ ਲੋਕਾਂ ਨੇ ਮੈਨੂੰ ਬਹੁਤ ਮਤ ਦੇ ਨਾਲ ਜਿਹੜਾ ਪਿੰਡੋ ਜਿਤਾ ਕੇ ਜਿਹੜਾ ਭੇਜਿਆ ਸੀ ਸੋ ਮੇਰਾ ਫਰਜ਼ ਹੈ ਮੇ ਸਾਡੀ ਡਿਊਟੀ ਹੈ ਸੋ ਮਾਨ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਜਦੋਂ ਧਿਆਨ ਦੇ ਵਿੱਚ ਲਿਆਂਦਾ ਤੇ ਅਸੀਂ ਸਾਰਾ ਕੇਸ ਬਣਾ ਕੇ ਅਸੀਂ ਭੇਜਿਆ ਸੀਗਾ ਤੇ ਅੱਜ 2 ਮਹੀਨੇ ਬਾਅਦ ਜਿਹੜਾ ਇਹਨਾਂ ਨੂੰ ਪਰਿਵਾਰ ਨੂੰ ਜਿਹੜਾ 830000 ਦਾ ਜਿਹੜਾ ਚੈੱਕ ਹੈ ਜਿਹੜਾ ਉਹ ਪੰਜਾਬ ਸਰਕਾਰ ਦੇ ਵੱਲੋਂ ਇਹਨਾਂ ਨੂੰ ਜਿਹੜਾ ਅੱਜ ਮਾਲੀ ਮਦਦ ਹੈ ਜਿਹੜੀ ਸਹਾਇਤਾ ਦੇਣ ਦੇ ਲਈ ਅੱਜ ਆਏ ਆ ਤੇ ਨਾਲ ਹੀ ਜਿਹੜਾ ਕਿਉਂਕਿ ਉਹ ਅੱਗ ਨੇ ਨਾਲ ਦੇ ਘਰਾਂ ਤੱਕ ਵੀ ਮਾਰ ਕੀਤੀ ਸੀਗੀ ਗੁਰਚਰਨ ਸਿੰਘ ਜੀ ਖੜੇ ਹੈ ਜਿਨ੍ਹਾਂ ਦਾ ਸ਼ੈੱਡ ਸੀਗਾ ਜਿਹੜਾ ਉਹ ਡੈਮੇਜ ਹੋਇਆ ਸੀ ਉਹਨਾਂ ਨੂੰ 11500 ਦਾ ਜਿਹੜਾ ਚੈੱਕ ਇਹਨਾਂ ਦਾ ਤੇ ਕਰਾਜਦੀਪ ਸਿੰਘ ਨੌਜਟਾ ਤੋਂ ਉਹਨਾਂ ਜਿਹਨਾਂ ਦਾ ਜਿਹੜਾ ਕੁਪਾ ਤੇ ਹੋਰ ਵੀ ਕਾਫੀ ਨੁਕਸਾਨ ਹੋਇਆ ਸੀ ਤਕਰੀਬਨ 1 ਲੱਖ 12000 ਰੁਪਏ ਦਾ ਜਿਹੜਾ ਚੈੱਕ ਉਹਨਾਂ ਦਾ ਜਿਹੜੇ ਤਿੰਨੇ ਪਰਿਵਾਰ ਨੇ ਉਹਨਾਂ ਨੂੰ ਅੱਜ ਜਿਹੜਾ ਚੈੱਕ ਦੇਣ ਦੇ ਲਈ ਅੱਜ ਪਿੰਡ ਦੇ ਵਿੱਚ ਮੈਂ ਬਤੌਰ ਜਿਹੜਾ ਵਿਧਾਇਕ ਹੋਰ ਮੇਰੇ ਨਾਲ ਸਾਰਾ ਪ੍ਰਸ਼ਾਸਨ ਜਿਹੜਾ ਪਹੁੰਚਿਆ ਹੋਇਆ ਤਾਂ ਅਸੀਂ ਕਹਿ ਸਕਦਾ ਹਾਂ ਦਾ ਜਾਨਵਰ ਪਾਲ ਦਾ ਪਰਿਵਾਰ ਵਾ ਉਹਨਾਂ ਦਾ ਚਲੋ ਬਚਾਉ ਨਹੀਂ ਕਰ ਸਕਦੇ ਤਾਂ ਅੱਜ ਲੱਗਦਾ ਕਿ ਕਿਤੇ ਨਾ ਕਿਤੇ ਪੈਸੇ ਨਾਲ ਪਰਿਵਾਰ ਦੀ ਕਿਸਾਇਤ ਹੋ ਜਾਵੇ ਹਾਂ ਦੇਖੋ ਮੈਂ ਜਦੋਂ ਹੁਣ ਆਈ ਤਾਂ ਬਜ਼ੁਰਗਾਂ ਦੇ ਅੱਖਾਂ 'ਚ ਹੰਝੂ ਫੇਰ ਆਏ ਤੇ ਇਹ ਦੁਬਾਰਾ ਫੇਰ ਇਹ ਜਿਹੜਾ ਰੋਣ ਲੱਗੇ ਕਿਉਂਕਿ ਹਾਲਾਂਕਿ ਪਿੱਛੇ ਜੇ ਕੁਝ ਲੋਕਾਂ ਨੇ ਵੀ ਕੁਝ ਜਿਹੜੀ ਮਦਦ ਕੀਤੀ ਸੀ ਇੱਕ ਜਿਹੜੀ ਸੰਸਥਾ ਸੀਗੀ ਉਹ 12 ਬੱਕਰੀਆਂ ਜਿਹੜੀਆਂ ਇਹਨਾਂ ਨੂੰ ਦੇਖ ਕੇ ਵੀ ਗਏ ਸੀਗੇ ਪਰ ਉਹਨਾਂ ਨਾਲ ਜਿਹੜਾ ਮੋਹ ਆ ਜਿਹੜਾ ਪਿਆਰ ਆ ਉਹ ਪੈਂਦਾ ਪਊਗਾ ਤੇ ਜਿਹੜਾ ਉਹਨਾਂ ਨਾਲ ਪਿਆਰ ਪਿਆ ਹੋਇਆ ਸੀਗਾ ਤੇ ਦਿਨ ਰਾਤ ਉਹਨਾਂ ਦੀ ਸੇਵਾ ਕਰਦੇ ਸੀ ਬੱਚਿਆਂ ਦੀ ਤਰ੍ਹਾਂ ਪਾਲਦੇ ਸੀਗੇ ਤੇ ਉਹ ਪਿਆਰ ਜਿਹੜਾ ਮੋਹ ਆ ਜਿਹੜਾ ਉਹ ਜ਼ਰੂਰ ਇਹਨਾਂ ਨੂੰ ਜਿਹੜਾ ਅੰਦਰੋਂ ਜਿਹੜਾ ਦਰਦ ਜਿਹੜਾ ਮਹਿਸੂਸ ਹੁੰਦਾ ਤੇ ਪਰ ਮੈਨੂੰ ਆਸ ਆ ਕਿ ਇਸ ਦੇ ਨਾਲ ਇਹ ਦੁਬਾਰਾ ਜਿਹੜਾ ਇਹਨਾਂ ਦੀ ਜਿਹੜੀ ਆਰਥਿਕ ਜਿਹੜੀ ਗੱਡੀ ਆ ਜਿਹੜੀ ਉਹ ਲੀ ਤੇ ਜ਼ਰੂਰ ਚੜੂਗੀ ਤੇ ਦੁਬਾਰਾ ਮੇਰੇ ਨਾਲ ਵਾਦਾ ਕੀਤਾ ਇਹਨਾਂ ਨੇ ਕਿ ਇਹ ਦੁਬਾਰਾ ਜਿਹੜੀਆਂ ਬੱਕਰੀਆਂ ਤੇ ਫੇਡਾਂ ਜਿਹੜੀਆਂ ਪਾਉਣਗੇ ਤੇ ਉਹ ਦੁਬਾਰਾ ਉਹੀ ਰੌਣਕ ਆ ਜਿਹੜੀ ਇੱਥੇ ਸਾਨੂੰ ਬਾੜੇ ਦੇ ਵਿੱਚ ਜਿਹੜੀ ਦਿਖਾਈ ਦਊਗੀ ਤੇ ਮੈਂ ਵਾਦਾ ਕੀਤਾ ਨਾਲ ਕਿ ਮੈਂ ਦੁਬਾਰਾ ਫੇਰ ਉਹਦੇ ਵਿੱਚ ਢੇੜਾ ਮਾਰ ਕੇ ਜਾਊਂਗੀ ਸੋ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਮੈਨੂੰ ਖੁਸ਼ੀ ਹੈ ਕਿ ਇਹਨਾਂ ਦੇ ਚਿਹਰੇ ਦੇ ਉੱਤੇ ਜਿਹੜੀ ਉਹ ਖੁਸ਼ੀ ਦੇਖ ਕੇ ਸਾਨੂੰ ਜਿਹੜੀ ਬਹੁਤ ਖੁਸ਼ੀ ਹੋਈ